ਇੱਕ ਡਰਾਮਾ ਇਹ ਵੀ ਰਚਿਆ, ਜਦੋਂ ਰਾਤ ਸਾਢੇ ਨੌਂ ਵਜੇ ਇਹਨਾਂ ਨੇ ਸੰਮਣ ਭਿਜਵਾਏ ਮੇਰੇ ਘਰੇ, ਮੇਰੇ ਹੀ ਨਹੀਂ, ਮੈਨੂੰ ਬਾਅਦ ਚੋਂ ਪਤਾ ਚੱਲਿਆ ਵੀਹ ਪੱਚੀ ਬੰਦਿਆਂ ਦੇ ਭੇਜੇ। ਪਤਾ ਇਹ ਚੱਲ ਰਿਹਾ ਸੀ ਦੋ ਤਿੰਨ ਦਿਨਾਂ ਤੋਂ ਬਈ ਇਹ ਅਠਾਈ ਦੇ ਅਠਾਈ ਥਾਣਿਆਂ 'ਚ ਲੱਭ ਰਹੇ ਸੀ ਵੀ ਕੋਈ ਪੰਜ ਸਾਲ ਪੁਰਾਣੀ ਕੰਪਲੇਂਟ ਵੀ ਹੈਗੀ ਹੈ ਆਸ਼ੂ ਦੇ ਖਿਲਾਫ ਤਾਂ ਦੱਸੋ, ਤਾਂ ਕਿ ਇਹਨੂੰ ਪਕੜਿਆ ਜਾਏ। ਬੜੇ ਲੋਕ ਵਿੱਚੋਂ ਦੱਸਦੇ ਸੀਗੇ ਤੇ ਜੇ ਕੋਈ ਹੋਏਗੀ ਤੇ ਕੰਪਲੇਂਟ ਤਾਂ ਹੀ ਉਹ ਪਕੜਨਗੇ। ਕੱਲ੍ਹ ਇੱਕਦਮ ਪਤਾ ਚੱਲਿਆ ਘਰੋਂ ਘਰਦਿਆਂ ਨੇ ਲਿਖਤਾ ਬਈ ਉਹ ਇਲੈਕਸ਼ਨ 'ਚ ਬਿਜ਼ੀ ਹੈ ਤੇ ਉੱਨੀ ਤਰੀਕ ਤੋਂ ਬਾਅਦ ਤੁਹਾਡੇ ਕੋਲ ਪੇਸ਼ ਹੋਣਗੇ। ਉਸ ਤੋਂ ਬਾਅਦ ਸਵੇਰੇ ਤੁਸੀਂ ਲੋਕਾਂ ਨੇ ਵੀ ਰਿਐਕਸ਼ਨ ਮੰਗੇ ਤੇ ਮੈਂ ਸਭ ਨੂੰ ਇਹੀ ਆਖਿਆ ਬਈ ਕਿਸੇ ਵੀ ਤਫਤੀਸ਼ ਤੋਂ ਅਸੀਂ ਭੱਜਣ ਵਾਲੇ ਨਹੀਂ, ਨਾ ਪਹਿਲਾਂ ਭੱਜੇ ਸੀ ਨਾ ਹੁਣ ਭੱਜਣ ਵਾਲੇ ਆ। ਜਿਹੜੀ ਏਜੰਸੀ ਬੁਲਾਏਗੀ ਅਸੀਂ ਆਵਾਂਗੇ, ਪਰ ਉੱਨੀ ਤਰੀਕ ਤੱਕ ਅਸੀਂ ਇਲੈਕਸ਼ਨ 'ਚ ਆ। ਸਾਡੇ ਇਲੈਕਸ਼ਨ ਨੂੰ ਡੀਰੇਲ ਕਰਨ ਦੀ ਜਿਹੜੀ ਇਹ ਕੋਝੀ ਇਹਨਾਂ ਨੇ ਸਾਜ਼ਿਸ਼ ਰਚੀ ਸੀ, ਅਸੀਂ ਉਹਦੇ 'ਚ ਨਹੀਂ ਆਉਣਾ। ਉੱਨੀ ਤਰੀਕ ਤੋਂ ਬਾਅਦ ਅਸੀਂ ਤੁਹਾਡੇ ਕੋਲ ਆਵਾਂਗੇ, ਜੋ ਮਰਜ਼ੀ ਤੁਸੀਂ ਸਾਡੇ ਕੋਲੋਂ ਸਵਾਲ ਜਵਾਬ ਕਰ ਲਿਓ ਜੀ। ਮੇਰਾ ਖਿਆਲ ਤਕਰੀਬਨ ਤੁਹਾਡੇ ਚੋਂ ਵੀ ਕਿਸੇ ਨਾ ਕਿਸੇ ਦੇ ਟੈਲੀਫੋਨ ਤੇ ਵੀ ਕਿਸੇ ਚੈਨਲ ਨੇ ਮੈਨੂੰ ਪੁੱਛਿਆ, ਜਿਹਦੇ ਨਾਲ ਮੈਂ ਜਵਾਬ ਕਰ ਸਕਿਆ ਉਹਦੇ ਨਾਲ ਜ਼ਰੂਰ ਕਰਿਆ। ਡਰਾਮਾ ਇਹ ਹਮੇਸ਼ਾ ਕਰਦੇ ਆ ਤੇ ਹੁਣ ਪਤਾ ਚੱਲਿਆ ਵੀ ਐਸਐਸਪੀ ਨੂੰ ਉਹਨਾਂ ਨੇ ਸਸਪੈਂਡ ਕਰ ਦਿੱਤਾ ਵੀ ਇਹਨੂੰ ਬੁਲਾਇਆ ਕਿਉਂ। ਉਹ ਉਦੋਂ ਜਦੋਂ ਜੋ ਇਹਨਾਂ ਦਾ ਡਰਾਮਾ ਇਹਨਾਂ ਤੇ ਪੁੱਠਾ ਪੈਣ ਲੱਗਿਆ। ਇਹਨਾਂ ਨੇ ਪਿਛਲੇ ਚਾਰ ਮਹੀਨੇ 'ਚ ਕੀ ਨਹੀਂ ਕੀਤਾ। ਸਾਡੇ ਕਾਉਂਸਲਰਾਂ ਤੇ ਪਰਚੇ ਕੀਤੇ ਝੂਠੇ ਇਹਨਾਂ ਨੇ, ਪੁਰਾਣੀਆਂ ਕੰਪਲੇਂਟਾਂ ਕੱਢ ਕੇ, ਕੋਈ ਫਰੈਸ਼ ਕੰਪਲੇਂਟ ਨਹੀਂ ਸੀ। ਵਰਕਰਾਂ ਤੇ ਝੂਠੇ ਪਰਚੇ ਕਰੇ, ਸਾਨੂੰ ਜ਼ਮਾਨਤਾਂ ਕਰਾਉਣੀਆਂ ਪਈਆਂ। ਅਸੀਂ ਕਦੀ ਨਹੀਂ ਬੋਲੇ, ਅਸੀਂ ਡਟ ਕੇ ਲੜਾਈ ਲੜੀ। ਤੁਹਾਡੇ ਮੂਹਰੇ ਵੀ ਆ ਕੇ ਕਦੀ ਆਪਣਾ ਰੋਣਾ ਨਹੀਂ ਰੋਇਆ ਵੀ ਕੋਈ ਗੱਲ ਨਹੀਂ, ਜਿੰਨੀ ਕੁ ਤਸ਼ੱਦਦ ਕਰ ਸਕਦੇ ਆ ਕਰ ਲੈਣ, ਪਰ ਅਸੀਂ ਇਹਨਾਂ ਨੂੰ ਇਲੈਕਸ਼ਨਾਂ 'ਚ ਮੂਹਰੇ ਖੜਨ ਨਹੀਂ ਦੇਣਾ। ਔਰ ਸਾਨੂੰ ਸਾਨੂੰ ਤਾਕਤ ਦੇਣ ਵਾਲੇ ਸੀ ਸਾਡੇ ਸਾਰੀ ਲੀਡਰਸ਼ਿਪ ਔਰ ਖਾਸ ਤੌਰ ਤੇ ਲੁਧਿਆਣੇ ਦੇ ਲੋਕ ਵੀ ਤੂੰ ਡਰਨਾ ਨਹੀਂ, ਤੂੰ ਡਟਿਆ ਰਹਿ, ਤੇ ਅਸੀਂ ਡਟੇ ਰਹੇ ਹਮੇਸ਼ਾ। ਤੇ ਕੱਲ੍ਹ ਰਾਤ ਦੇ ਇਸ ਜਿਹੜਾ ਡਰਾਮਾ ਇਹਨਾਂ ਨੇ ਕਰਿਆ ਮੈਨੂੰ ਪਕੜਨ ਲਈ, ਇਹਨਾਂ ਦੀ ਮਨੋਂ ਇਹ ਇੰਟਰਸਟ ਸੀਗਾ ਵੀ ਇਹਨੂੰ ਅੰਦਰ ਕਰ ਦਈਏ ਤੇ ਸਭ ਨੂੰ ਡਰਾ ਲਈਏ। ਕਹਿਣ ਨੂੰ ਕੁਝ ਨਹੀਂ, ਮੁੱਦਾ ਕੋਈ ਹੈ ਨਹੀਂ, ਸਿਰਫ ਡਰ ਭੈ ਨਾਲ। ਜੇ ਕੋਈ ਮੀਟਿੰਗਾਂ ਵੀ ਅੱਜ ਉਹਨਾਂ ਦੀਆਂ ਹੋ ਰਹੀਆਂ ਤੇ ਉਹ ਵੀ ਆਫੀਸਰ ਕਰਵਾ ਰਹੇ ਆ ਜਾ ਕੇ, ਲੋਕਾਂ ਨੂੰ ਕਹਿ ਕੇ ਕਿਸੇ ਨੂੰ ਡਰਾਉਂਦੇ ਆ, ਕਿਸੇ ਨੂੰ ਧਮਕਾਉਂਦੇ ਆ। ਅੱਜ ਵੀ ਸਾਡੇ ਵਰਕਰਾਂ ਨੂੰ ਬੁਲਾਇਆ ਜਾ ਰਿਹਾ, ਸਿਰਫ ਡਰਾਇਆ ਧਮਕਾਇਆ ਜਾ ਰਿਹਾ ਵੀ ਘਰ ਬਹਿ ਜਾਓ ਓਏ, ਨਹੀਂ ਤਾਂ ਤੁਸੀਂ ਫੇਸ ਕਰੋਗੇ ਕੰਸੀਕੁਐਂਸ। ਇਸ ਐਸੀ ਗੱਲ ਆ। ਜਦੋਂ ਬੈਕਲੈਸ਼ ਹੋਇਆ ਔਰ ਲੋਕਾਂ ਦਾ ਰੋਹ ਆਇਆ ਸਾਹਮਣੇ, ਤਾਂ ਉਸ ਤੋਂ ਬਾਅਦ ਇਹਨਾਂ ਨੇ ਆਪਣਾ ਨਵਾਂ ਡਰਾਮਾ ਸ਼ੁਰੂ ਕਰ ਦਿੱਤਾ। ਤੇ ਅੱਜ ਇਹ ਕਹਿੰਦੇ ਆ ਬਈ ਅਸੀਂ ਐਸਐਸਪੀ ਨੂੰ ਤਾਂ ਕਿਹਾ ਹੀ ਨਹੀਂ ਸੀ ਕੋਈ, ਬਗੈਰ ਆਰਡਰਾਂ ਤੋਂ ਇਹਨਾਂ ਨੇ ਸਸਪੈਂਡ ਕਰਤਾ। ਬਗੈਰ ਆਰਡਰਾਂ ਤੋਂ ਕੋਈ ਐਸਐਸਪੀ ਇਹੋ ਜਿਹੀ ਹਰਕਤ ਕਰ ਸਕਦਾ ਹੈ? ਇਹਨਾਂ ਦੇ ਬਗੈਰ ਪੁੱਛੇ ਜਿੱਥੇ ਇਲੈਕਸ਼ਨ ਚੱਲਦੇ ਹੋਣ, ਇਹੋ ਜਿਹਾ ਕਿਤੇ ਐਕਸ਼ਨ ਹੋ ਸਕਦਾ ਹੈ? ਤੁਸੀਂ ਆਪ ਦੱਸੋ ਮੈਨੂੰ। ਬੜੀ ਦਲੇਰ ਕੌਮ ਹੈ ਇਸ ਸੂਬੇ ਦੀ, ਉਹ ਬਿਲਕੁਲ ਡਰਨ ਵਾਲੀ ਨਹੀਂ।
ਸਭ ਸੱਚ ਤੇ ਖੜਨ ਵਾਲੇ ਆ। ਇਸ ਇਲੈਕਸ਼ਨ 'ਚ ਉਹਨਾਂ ਨੂੰ ਇਹਦਾ ਬਕਾਇਦਾ ਤੌਰ ਤੇ ਜਵਾਬ ਮਿਲੇਗਾ।
ਸਰ, ਕਿਉਂ ਕਰ ਰਹੇ ਸਰ, ਇਸ ਤਰ੍ਹਾਂ ਕਿਉਂ ਕਰ ਰਹੇ ਹੋ?
ਬਹੁਤ ਧੰਨਵਾਦ।
ਲੱਗ ਰਿਹਾ ਕਿ ਇਸ ਤੋਂ ਪਹਿਲਾਂ ਤੁਸੀਂ ਜਿੱਦਾਂ ਕਿ ਤੁਹਾਡਾ ਜਿੰਨੇ ਵੀ ਆਪਣਾ ਵਕੀਲ ਭਾਈਚਾਰਾ ਸੀ, ਉਹਨਾਂ ਨੇ ਪਹਿਲਾਂ ਕੱਲ ਜਿੱਦਾਂ ਰਾਣਾ ਗੁਰਜੀਤ ਜੀ ਨੇ ਕਿਹਾ ਸੀ ਕਿ ਸ਼- ਉਹਨਾਂ ਨੂੰ ਆਸ਼ੰਕਾ ਹੈਗੀ ਹੈ ਕਿ ਤੁਹਾਡੇ ਉੱਤੇ ਜਿਹੜਾ ਹੈਗਾ ਇੱਕ ਵਾਰੀ ਫੇਰ ਜਿਹੜਾ ਹੈਗਾ ਫੁੱਲ।
ਮੈਂ ਤੁਹਾਨੂੰ ਦੱਸਿਆ ਤਾਂ ਹੈ ਵੀ ਤਿੰਨ ਦਿਨਾਂ ਦੇ ਉਹ ਲੱਭਦੇ ਪਏ ਆ ਵੀ ਕਿਹੜੇ ਕੇਸ 'ਚ ਇਹਨੂੰ ਅੰਦਰ ਭੇਜਣਾ। ਅੱਜ ਲੱਭ ਕੇ ਸੰਮਣ ਕਰੇ। ਮਨਸ਼ਾ ਉਹ ਇਹੀ ਸੀ ਵੀ ਕਿਸ ਤਰੀਕੇ ਜਾਬਤਾ ਪੂਰਾ ਕਰਕੇ ਇਹਨੂੰ ਅਰੈਸਟ ਕਰਨਾ। ਉਹ ਤਾਂ ਜਦੋਂ ਵਾਪਸ ਬੈਕਫਾਇਰ ਹੋ ਗਿਆ ਇਹਨਾਂ ਦਾ, ਉਸ ਤੋਂ ਬਾਅਦ ਆ ਨਵਾਂ ਡਰਾਮਾ ਸ਼ੁਰੂ ਹੋ ਗਿਆ।